ਰਾਧਾ ਸਵਾਮੀ ਜੀ ਸਾਰਿਆਂ ਨੂੰ। ਸਟੋਰੀ ਨੂੰ ਆਪਾਂ ਅੱਗੇ ਲੈ ਕੇ ਚੱਲਦੇ ਹਾਂ। ਮੈਂ ਨਾ ਪਹਿਲਾਂ ਮੰਨਦਾ ਨਹੀਂ ਹੁੰਦਾ ਸੀਗਾ ਬਾਬਾ ਜੀ ਨੂੰ ਤੇ ਨਾ ਹੀ ਮੇਰਾ ਨਾਮਦਾਨ ਲਿਆ ਹੋਇਆ ਸੀ ਉਦੋਂ ਬਿਆਸ ਤੋਂ, ਪਰ ਮੇਰੇ ਪਾਪਾ, ਮੰਮਾ, ਦਾਦਾ, ਦਾਦੀ ਸਾਰਿਆਂ ਦਾ ਨਾਮਦਾਨ ਲਿਆ ਹੋਇਆ ਸੀ ਬਿਆਸ ਤੋਂ ਤੇ ਉਹ ਸੇਵਾ ਤੇ ਵੀ ਰੈਗੂਲਰ ਜਾਂਦੇ ਸੀਗੇ। ਮੈਂ ਤੇ ਮੇਰੀ ਭੈਣ ਵੀ ਬਿਆਸ ਜਾਂਦੇ ਸੀਗੇ, ਪਰ ਜਿਵੇਂ ਪਾਪਾ ਮੰਮਾ ਲੈ ਗਏ, ਕਦੇ ਦਾਦਾ ਦਾਦੀ ਸੇਵਾ ਤੇ ਜਾਂਦੇ ਤਾਂ ਅਸੀਂ ਉਹਨਾਂ ਦੇ ਨਾਲ ਚਲੇ ਜਾਣਾ, ਕਿਉਂਕਿ ਸਾਡੇ ਪਿੰਡ ਤੋਂ ਸੇਵਾ ਜਾਂਦੀ ਹੈਗੀ ਆ ਮੰਡ ਦੀ ਤੇ ਸਾਡੇ ਸ਼ਹਿਰ ਤੋਂ ਸਨੈਕ ਬਾਰ ਦੀ ਸੇਵਾ ਜਾਂਦੀ ਹੈ ਤੇ ਅਸੀਂ ਵੀ ਉਹਨਾਂ ਦੇ ਨਾਲ ਜਾਂਦੇ ਰਹਿਣਾ। ਪਰ ਮੈਂ ਮਤਲਬ ਸਤਸੰਗ ਸੁਣਨ ਦੇ ਲਈ ਬਿਆਸ ਨਹੀਂ ਸੀ ਜਾਂਦਾ, ਜਾਂ ਤਾਂ ਵੀ ਖਾਣ ਪੀਣ ਵਾਸਤੇ ਚਲਾ ਜਾਂਦਾ ਸੀ ਤੇ ਜਾਂ ਚਲੋ ਘੁੰਮਣ ਫਿਰਨ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਸਨੈਕ ਬਾਰ ਦੇ ਵਿੱਚ ਵਧੀਆ ਵਧੀਆ ਚੀਜ਼ਾਂ ਆਪਾਂ ਉਦੋਂ ਖਾ ਆਉਂਦੇ ਸੀਗੇ। ਤੇ ਪੜ੍ਹਾਈ 'ਚ ਮੈਂ ਬਹੁਤ ਵਧੀਆ ਸੀਗਾ, ਮੈਥ ਦੇ ਵਿੱਚੋਂ ਮੇਰਾ 100 'ਚੋਂ 100 ਹੀ ਆਉਣਾ ਆਲਵੇਜ਼, ਪਰ ਇੰਗਲਿਸ਼ 'ਚੋਂ ਸਿਰਫ 33 ਆਉਣੇ, ਕਿਉਂਕਿ ਮੈਨੂੰ ਇੰਟਰਸਟ ਹੀ ਨਹੀਂ ਸੀਗਾ ਇੰਗਲਿਸ਼ 'ਤੇ। ਪਾਪਾ ਮੰਮਾ ਨੇ ਜਦੋਂ ਸੇਵਾ 'ਤੇ ਜਾਇਆ ਕਰਨਾ ਨਾ, ਤਾਂ ਉਹਦੇ ਨਾਲ ਸਾਡੀ ਦੁਕਾਨ ਦਾ ਕੰਮ ਘੱਟ ਰਿਹਾ ਸੀਗਾ, ਮਤਲਬ ਦਿਨ ਬ ਦਿਨ ਘੱਟਦਾ ਹੀ ਜਾ ਰਿਹਾ ਸੀ। ਤੇ ਮੈਂ ਉਹਨਾਂ ਨੂੰ ਕਿਹਾ ਕਰਨਾ ਕਿ ਤੁਸੀਂ ਯਾਰ ਇੱਦਾਂ ਨਾ ਕਰਿਆ ਕਰੋ, ਦੁਕਾਨ 'ਤੇ ਤੁਸੀਂ ਧਿਆਨ ਕਿਉਂ ਨਹੀਂ ਦਿੰਦੇ ਗੇ? ਮੈਂ ਸਗੋਂ ਉਹਨਾਂ ਨੂੰ ਗਾਲਾਂ ਕੱਢਿਆ ਕਰਨੀਆਂ ਕਿ ਯਾਰ ਤੁਸੀਂ ਦੁਕਾਨ 'ਤੇ ਧਿਆਨ ਦਿਆ ਕਰੋ, ਤੁਸੀਂ ਤੁਰ ਜਾਂਦੇ ਹੈਗੇ ਹੋ, ਹੈ ਨਾ, ਤੁਹਾਡਾ ਬਾਬਾ ਇਹ ਕਹਿੰਦਾ ਹੈਗਾ ਵੀ ਆਪਦਾ ਘਰ ਬਾਰ ਵੱਲ ਧਿਆਨ ਨਾ ਦਿਓ। ਤੇ ਅੱਗੋਂ ਮੈਨੂੰ ਮੰਮਾ ਨੇ ਕਿਹਾ ਕਰਨਾ ਵੀ ਤੂੰ ਸਾਨੂੰ ਨਾ ਇੱਦਾਂ ਨਾ ਕਿਹਾ ਕਰ ਤੇ ਤੂੰ ਸਾਨੂੰ ਰੋਕਿਆ ਨਾ ਕਰ ਡੇਰੇ ਜਾਣ ਤੋਂ।